Bathinda ਦੇ ਬਾਬਾ ਦੀਪ ਸਿੰਘ ਨਗਰ ਵਿਖੇ ਰਾਤ ਇੱਕ ਵਿਅਕਤੀ ਵੱਲੋਂ ਫਾਹਾ ਲੈ ਕੇ ਜੀਵਨ ਲੀਲਾ ਸਮਾਪਤ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪੁਲਿਸ ਵੱਲੋਂ ਲਾਸ਼ ਨੂੰ ਪੋਸਟਮਾਰਟਮ ਦੇ ਲਈ ਸ਼ਹੀਦ ਭਾਈ ਮਨੀ ਸਿੰਘ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਰਖਵਾਇਆ ਗਿਆ ਹੈ।
ਇਹ ਸਾਨੂੰ ਸਵਾ ਕੁ ਦੋ ਵਜੇ, ਪੌਣੇ ਦੋ ਵਜੇ ਮੈਨੂੰ ਫੋਨ ਗਿਆ ਵੀ ਮੰਗਾ ਮਰ ਗਿਆ ਫਾਹਾ ਲੈ ਕੇ। ਉਦੋਂ ਨੂੰ ਕਰਦੀ ਕਰਾਉਂਦੀ ਨੂੰ ਮੈਨੂੰ ਦੋ ਸਾਢੇ ਢਾਈ ਵੱਜ ਗਏ। ਜਦੋਂ ਮੈਂ ਤਾਂ ਚੜ੍ਹੀ ਛੱਤ ਤੇ, ਆਂਢ ਗੁਆਂਢ ਠਾਏ, ਭਾਬੀ ਠਾਈ, ਮੇਰਾ ਕਿਰਾਏਦਾਰ ਠਾਇਆ। ਜਦੋਂ ਅਸੀਂ ਆ ਕੇ ਵੇਖਿਆ, ਲੁੱਸ ਲੁੱਸ ਕਰਦਾ ਪਿਆ ਸੀ ਮੰਜੇ ਤੇ, ਇੱਕ ਰਜਾਈ ਦਿੱਤੀ ਪਈ ਸੀ, ਇੱਕ ਲੋਈ ਦਿੱਤੀ ਪਈ ਸੀ। ਅਸੀਂ ਆ ਕੇ ਪੁੱਛਿਆ ਵੀ ਕਿਵੇਂ ਮਰਿਆ? ਕਹਿੰਦੇ ਇਹ ਤਾਂ ਮੰਜੇ ਤੇ ਪਿਆ ਸੀ। ਮੈਂ ਕਿਹਾ ਜੀ ਮੰਜੇ ਤੇ ਤਾਂ ਨਹੀਂ ਪਿਆ ਗਾ, ਇਹ ਤਾਂ ਮਾਰਿਆ ਹੈ। ਕਹਿੰਦੇ ਨਹੀਂ ਨਹੀਂ ਨਹੀਂ, ਸਾਨੂੰ ਤਾਂ ਕੁੰਡੀ ਲਾਤੀ ਸੀ, ਅਸੀਂ ਤਾਂ ਤਾਂ ਸੀ, ਫਲਾਨਾ ਸੀ। ਦੋ ਤਿੰਨ ਕੁੜੀਆਂ ਸੀ ਇਹ ਜੀ, ਇਹਨਾਂ ਦੀ ਮਿਲੀ ਭੁਗਤ ਨਾਲ ਮੁੰਡੇ ਮੰਡੇ ਰਲ ਕੇ ਨਾਲ ਇਹਨਾਂ ਨੇ ਉਹ ਮਾਰਿਆ। ਉਹ ਛੇਤੀ ਕੀਤੇ ਮਰਦਾ ਨਹੀਂ ਸੀ ਬੰਦਾ ਜਿਹਦੇ ਕੋਲ ਰਿਹਾ ਸੱਤ ਸਾਲ। ਮੈਂ ਹੀ ਰਿਸ਼ਤਾ ਕਰਾਇਆ ਸੀ ਮੰਗਲ ਸਿੰਘ ਨੂੰ। ਵਿਚਾਰੀਆਂ ਆਪਦਾ ਉਹ ਤਾਂ ਟਾਈਮ ਪਾਸ ਕਰਦੀਆਂ ਸੀਗੀਆਂ। ਵਹੁਟੀ ਵੀ ਲੱਗੀ ਆ ਜੀਤ ਰੋਡ ਤੇ ਅੱਠ ਹਜ਼ਾਰ ਤੇ, ਬੇਟੀ ਲੱਗੀ ਉਹਦੀ। ਉਹ ਵਿਚਾਰੀਆਂ ਕ੍ਰਿਸ਼ਨਾ ਕਲੋਨੀ 'ਚ ਰਹਿੰਦੀਆਂ ਤਿੰਨੇ। ਇਹ ਦੋ ਇਹਦੀਆਂ ਕੁੜੀਆਂ ਜਨਾਨੀ ਦੀਆਂ, ਦੋ ਮੁੰਡੇ, ਇੱਕ ਕੁੜੀ ਹੋਰ ਆ ਇਹਨਾਂ ਕੋਲੇ। ਇਹਨੇ ਸਾਨੂੰ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ ਜੀ, ਚਾਰ ਵੱਜ ਗਏ। ਇਹ ਤਾਂ ਜੀ ਬੈੱਡ ਤੇ ਹੀ ਪਿਆ ਸੀ ਜੀ, ਬੈੱਡ ਤੇ ਹੀ ਪਿਆ ਸੀ। ਹੁਣ ਜੀ ਪੁਲਿਸ ਬੁਲਾਈ ਅਸੀਂ, ਵਰਧਮਾਨ ਚੌਕੀ ਇੰਚਾਰਜ ਸਾਹਿਬ, ਉਹਨਾਂ ਨੇ ਰੱਸੀ ਵੀ ਕੱਢੀ ਆ ਜੀ, ਉਹਨਾਂ ਨੇ ਪੁੱਛ ਦੱਸ ਵੀ ਕੀਤੀ ਆ।
ਉਹ ਵੀ ਫੜਿਆ ਗਿਆ ਪਟਾ।
ਗਾਂਹ ਵੇਖੋ ਜੀ, ਮੰਗਲ ਸਿੰਘ ਨੂੰ ਪਤਾ ਵਿਚਾਰੇ ਨੂੰ ਕੀ ਉਹਦੇ ਨਾਲ ਬੀਤੀ ਆ। ਬਸ।
ਕੋਈ ਨਿਸ਼ਾਨ ਵੇਖੇ ਗਏ?
ਗਲ ਚ ਹੈਗਾ ਨਿਸ਼ਾਨ।
ਹਾਂਜੀ, ਨਿਸ਼ਾਨ ਸਾਰੇ ਗਲ 'ਚ ਸੁੱਬੀ ਦੇ, ਰੱਸੀ ਦੇ, ਚੁੰਨੀ ਵੀ ਕੋਲੇ ਪਈ ਆ ਰੱਸੀ ਦੇ, ਰੱਸੀ ਨਾਲ ਮਾਰਿਆ ਜੀ ਇਹਨਾਂ ਨੇ।
ਰੱਸੀ ਵੀ ਬਰਾਮਦ ਹੋ ਗਈ ਹੈ ਜੀ।
ਹਾਂ, ਰੱਸੀ।
ਇਸ ਮੌਕੇ ਤੇ ਪੁਲਿਸ ਦਾ ਕਹਿਣਾ ਹੈ ਕਿ ਵਾਰਸਾਂ ਦੇ ਬਿਆਨਾਂ ਅਤੇ ਜਾਂਚ ਤੋਂ ਬਾਅਦ ਅਗਲੇਰੀ ਕਾਰਵਾਈ ਕੀਤੀ ਜਾਵੇਗੀ।
ਇਹ ਨਾ ਮੰਗਲ ਸਿੰਘ ਨਾਂ ਦਾ ਵਿਅਕਤੀ ਸੀਗਾ, son of Major Singh, Shri Muktsar Sahib ਦਾ ਰਹਿਣ ਵਾਲਾ ਸੀ। ਇਹ ਇੱਥੇ ਰਹਿੰਦਾ ਸੀਗਾ ਮੀਨਾ ਰਾਣੀ ਵਾਈਫ ਆਫ ਵਿਨੋਦ ਕੁ- ਕੁਮਾਰ, ਜਿਹੜਾ ਬਾਬਾ ਦੀਪ ਸਿੰਘ ਨਗਰ ਆ, ਉਹਦੇ 'ਚ ਹਾਜੀ ਰਤਨ ਫਾਟਕ ਦੇ ਕੋਲ। ਕਰੀਬ ਸੱਤ ਅੱਠ ਸਾਲ ਤੋਂ ਉਹਦੇ ਕੋਲੇ ਰਹਿੰਦਾ ਸੀਗਾ। ਉਹਨੇ ਰਾਤ ਫਾਹਾ ਲੈ ਕੇ ਸੁਸਾਈਡ ਕੀਤਾ ਹੈ ਤੇ ਉਹਦੀ ਲਾਸ਼ ਹੈ ਜਿਹੜੀ ਅਸੀਂ ਮੋਰਚਰੀ ਰਖਵਾ ਰਹੇ।
ਕਿਸ ਤਰ੍ਹਾਂ ਲੱਗ ਰਿਹਾ ਹੈਗਾ ਵੀ ਫਾਹਾ ਲਿਆ ਗਿਆ ਹੈਗਾ ਕਿ ਇਤਰਾਜ਼ ਕੀਤਾ ਜਾਂਦਾ ਹੈ?
ਦੇਖੋ, ਇਹ ਪੋਸਟਮਾਰਟਮ ਕਰਵਾ ਰਹੇ ਹਾਂ। ਪੋਸਟਮਾਰਟਮ ਰਿਪੋਰਟ 'ਚ ਜੋ ਵੀ ਹੋਊਗਾ ਉਹ ਸਾਹਮਣੇ ਆ ਜਾਊਗਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ।